ਵੇਖ ਰੁਪਿੰਦਰ, ਕੀ ਗੱਲਾਂ ਕਰਨ ਡਈ ਹੈ?
ਆ ਜਾਓ ਮੰਮੀ।
ਉਹ ਮੰਮੀ, ਗੱਲਾਂ ਕੀ ਕਰਨੀਆਂ ਵਾ? ਜਿਹੜੀਆਂ ਘਰ ਦੀਆਂ ਗੱਲਾਂ ਹੁੰਦੀਆਂ ਵਾ ਨਾ, ਉਹ ਆਪਣੇ ਕੋਲ ਹੀ ਰੱਖਿਆ ਕਰੋ ਦੋਵੇਂ ਜਾਣੀਆਂ। ਮੈਨੂੰ ਤਾਂ ਅੱਗੇ ਬੜੀ ਟੈਨਸ਼ਨ ਪਈ ਆ।
ਨਹੀਂ, ਤੂੰ ਵੀ ਸੁਣ ਕੇ ਜਾ, ਬਹਿ ਜਰਾ। ਰੁਪਿੰਦਰ, ਤੈਨੂੰ ਮੈਂ ਰੋਕਿਆ ਵੀ ਨਾ ਵੀ ਇਹ ਗੱਲਾਂ ਨਾ ਕਰਿਆ ਕਰ, ਪਰ ਤੂੰ ਹਟੀ ਨਹੀਂ।
ਉਹ ਮੰਮੀ, ਮੇਰੀ ਸੁਣੋ ਗੱਲ, ਜਿਹੜੀਆਂ ਘਰ ਦੀਆਂ ਗੱਲਾਂ ਹੁੰਦੀਆਂ ਵਾ ਨਾ, ਦੋਵੇਂ ਜਾਣੀਆਂ ਆਪਣੇ ਕੋਲੋਂ ਰੱਖਿਆ ਕਰੋ, ਕੋਲੋਂ ਰੱਖਿਆ ਕਰੋ।
ਓਏ ਰੱਬਾ।
ਕੋਲ ਰੱਖਿਆ ਕਰੋ, ਇੱਥੇ ਕਰਾ ਲਓ ਫਿਰ।
ਰੁਪਿੰਦਰ, ਕੀ ਗੱਲਾਂ ਕਰਨ ਡਈ ਆ? ਆਖਿਆ ਨਾ ਤੈਨੂੰ ਮੈਂ ਵੀ ਇਹ ਗੱਲਾਂ ਨਾ ਕਰਿਆ ਕਰ, ਪਰ ਤੂੰ ਹਟੀ ਨਹੀਂ ਗਈ।
ਮੰਮੀ, ਮੇਰੀ ਸੁਣੋ ਗੱਲ, ਘਰ ਦੀਆਂ ਜਿਹੜੀਆਂ ਗੱਲਾਂ ਵਾ ਨਾ, ਆਪਣੇ ਕੋਲ।
ਓਏ, ਕੀ ਕਰਦੇ ਆ ਵੀ?
ਮੈਨੂੰ ਨਹੀਂ ਇਹ ਗੱਲਾਂ ਚ ਲਿਆਉਣਾ।
ਰੁਪਿੰਦਰ, ਕੀ ਗੱਲਾਂ ਕਰਨ ਡਈ ਆ? ਤੈਨੂੰ ਮੈਂ ਮਨਾ ਵੀ ਕੀਤਾ ਸੀ ਨਾ, ਪਰ ਤੂੰ ਹਟੀ ਨਹੀਂ ਗਈ ਇਹਨਾਂ ਗੱਲਾਂ ਤੋਂ।
ਉਹ ਮੰਮੀ, ਮੇਰੀ ਸੁਣੋ ਗੱਲ, ਜਿਹੜੀਆਂ ਘਰ ਦੀਆਂ ਗੱਲਾਂ ਹੁੰਦੀਆਂ ਨਾ, ਆਪਣੇ ਕੋਲ ਰੱਖਿਆ ਕਰੋ। ਮੈਨੂੰ ਤਾਂ ਅੱਗੇ ਬੜੀ ਟੈਨਸ਼ਨ ਪਈ ਆ।
ਰੁਪਿੰਦਰ, ਕੀ ਕਹਿਣ ਡਈ ਆ?
ਇਹ ਸੰਦੀਪ ਦੀਦੀ, ਤੁਸੀਂ ਆਉਂਦੇ ਜੇ ਸ਼ੀਸ਼ੇ 'ਚ ਭਾਈ, ਥੋੜੀ ਜਿਹੀ ਲਾਈਟ।
ਰੁਪਿੰਦਰ, ਕੀ ਕਹਿਣ ਡਈ ਸੀ ਮੁੰਡੇ ਨੂੰ ਤੂੰ? ਰੁਪਿੰਦਰ, ਕੀ ਕੰਨ ਭਰਨ ਡਈ ਸੀ ਤੂੰ ਮੁੰਡੇ ਦੇ?
ਮੰਮੀ ਜੀ, ਮੈਂ ਤਾਂ ਕੁਛ ਵੀ ਨਹੀਂ ਕਿਹਾ ਹੈਗਾ।
ਕੁੜੀ ਘੜੀ ਪਲ ਆਈ ਸੀ, ਜੇ ਉਹਨੇ ਕਹਿਤਾ ਤਾਂ ਫਿਰ ਕਾਹਦੀ ਗੱਲ ਆ? ਆਖਰ ਕਿੱਦਾਂ ਦੀ ਆ ਗਈ ਸੀ?
ਦੀਦੀ ਹੈ, ਦੀਦੀ ਕਹਿ ਜੇ ਮੰਮੀ ਜੀ ਤੁਸੀਂ ਗੱਲ ਦੱਸਣ ਦੀ ਗੱਲ ਕਰਨ ਦੇ ਆ ਨਾ, ਹੁਣ ਅਕਸਰ ਗੱਲ ਤੇ ਮੈਂ ਇਹਨਾਂ ਨਾਲ ਹੀ।
ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ, ਦੱਸ ਇਹ ਕੀ ਦੱਸਣ ਪਈ ਸੀ ਇਹਨੂੰ? ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਘਰ ਦੀਆਂ ਦੱਸਦੀ ਰਹਿੰਦੀ, ਦੱਸ।
ਗਲਤ ਹੋਇਆ, ਮੈਂ ਵੀ ਕਹਿਣ ਲੱਗੀ।
ਲਵਲੀ, ਮੇਰੀ ਸੁਣ ਗੱਲ ਜਰਾ ਕੁ ਨਾ।
ਇੱਕ ਇੱਕ।
ਲਵਲੀ, ਮੇਰੀ ਗੱਲ ਸੁਣ, ਜਰਾ ਕੁ ਨਾ ਇਹਨੂੰ ਦਬਕੇ ਥੱਲੇ ਰੱਖਿਆ ਹੋਇਆ ਰੱਬਾ। ਸੌਰੀ ਸੌਰੀ, ਪਾਣੀ ਪੀ ਲੈਂਦਾ ਹੁੰਦਾ।
ਉਹਦੇ ਹੁੰਦਿਆਂ ਨਹੀਂ ਪੈਂਦਾ।
ਉਹ ਸਾਰਾ ਕੰਮ ਸਾਂਭ ਕੇ ਰੱਖਦੀ ਸੀ, ਤੇ ਜਿਹਨੇ ਆਖ ਹੀ ਦਿੱਤਾ ਆ ਤੇ ਫਿਰ ਗੱਲ ਆਖਰ ਕਦੀ ਹੋਊਗਾ।
ਮੈਂ ਖਲੋ ਕੇ ਕਹਿਣਾ ਨਾ।
ਖੜੇ ਪੈਰ ਹੁਣ ਏਸੀ ਕਿੱਥੋਂ ਲੈ ਕੇ ਆਈਏ? ਜੇ ਮੰਨ ਲਓ ਅਸੀਂ ਆਪਣੇ ਘਰ ਵਿੱਚ ਕੱਢ ਲਈ। ਹੁਣ ਮੈਂ ਤੇ ਉਹਨੂੰ ਇਹ ਵੀ ਗੱਲ ਕਹੀ ਆ, ਮੈਂ ਕਿਹਾ ਚੱਲ ਜੇ ਨਹੀਂ ਤੇ ਸਾਂਝੇ ਥਾਂ ਲਵਾ ਲੈਨੇ ਆ, ਤੇ ਚੱਲ ਸਾਰਿਆਂ ਦਾ ਸਰਦਾ ਸ- ਕੱਢ ਲਈ।
ਆਂਦਾ।
ਹਾਂਜੀ, ਨਹੀਂ ਨਾ ਤੁਹਾਡੇ ਗਲੇ ਦਾ।
ਦੋ ਇੱਕ।
ਤੇ ਮੈਂ ਕਿਹਾ ਵੀ ਚੱਲ ਸਾਰਿਆਂ ਦਾ ਸਰਦਾ ਜਾਊਗਾ, ਤੇ ਉਹ ਵੀ ਗੱਲ ਤੇ ਨਹੀਂ ਆਉਂਦੀ।
ਵੇਖ ਜੋਬਨ, ਵੱਡੀ ਕਦੋਂ ਦੀ ਆਈ ਆ, ਉਹਨੇ ਕਦੀ ਮੇਰੇ ਨਾਲ ਨੇਕੀ ਨਹੀਂ ਕੀਤੀ। ਮੈਂ ਉਹਨੂੰ ਦਬਕੇ ਵੀ ਮਾਰ ਲੈਨੀ ਆ, ਸਾਰੇ ਕੰਮ ਕਰ ਲੈਨੀ ਆ। ਜੇ ਹੁਣ ਕਵੇ ਨਾ ਵੀ ਮੈਨੂੰ ਕੱਲੀ ਨੂੰ ਏਸੀ ਮੇਰੇ ਕਮਰੇ ਵਿੱਚ ਲਵਾ ਕੇ ਦਿਓ, ਉਹ ਤਾਂ ਨਹੀਂ ਪੁੱਤ ਗੱਲ ਬਾਨੀ। ਇਹਦੇ ਵੱਲ ਵੇਖ ਕੇ ਉਹਨੇ ਕਹਿਣਾ ਮੈਨੂੰ ਵੀ ਚਾਹੀਦਾ। ਫਿਰ ਇੱਕ ਨਹੀਂ, ਫਿਰ ਤਿੰਨ ਲਵਾਓ, ਇੱਕ ਨਾਲ ਨਹੀਂ ਕੁਛ ਬਣਨਾ। ਬਾਹਰ ਦਾ ਫਿਰ ਵੇਖੀ ਜਾਊ ਵੀ ਜਾਣਾ ਕਿ ਨਹੀਂ ਜਾਣਾ। ਦੀਪਾ।
ਕੋਈ ਨਹੀਂ, ਫਿਰ ਮਾਰਾਂਗੇ ਤਰਲਾ, ਕੀ ਕਰਨਾ ਵਾ? ਮੈਂ ਆਪ ਗੱਲ ਕਰ ਲੈਣਾ ਉਹਨਾਂ ਨਾਲ। ਕੱਟ ਲਈ ਆ। ਨਹੀਂ ਪਿਆਰ ਹੀ ਨਹੀਂ ਹੋਏ।
ਤਿੰਨ, ਦੋ, ਇੱਕ। ਦੋ ਇੱਕ।
ਜੇ ਤੇ ਏਸੀ ਲਿਆ ਕੇ ਦੇਣ ਜੋਗੇ ਹੈਗੇ ਜੇ ਤੇ ਮੈਨੂੰ ਦੱਸ ਦਿਓ, ਨਹੀਂ ਤੇ ਮੈਂ ਪਿੰਡ ਚੱਲ ਜਾਂਦੀ ਹਾਂ।
ਜੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਭਾਬੀ ਨਾਲ ਆਪਾਂ ਗੱਲ ਕਰੀਏ ਕਰੀ ਜਾ ਕੇ।
ਕੋਈ ਗੱਲ ਨੀ, ਮੈਂ ਗੱਲ ਕਰ ਲੈਣਾ ਤੇ ਤੂੰ ਕਰਨਾ ਤੂੰ ਕਰ ਲਾ।
ਇੱਥੇ ਇੱਥੇ ਕੱਟ ਲਓ।
ਸੰਦੀਪ ਨੂੰ ਸੰਦੀਪ ਮੇਰੀ ਗੱਲ ਸੁਣ, ਪਤਾ ਗੱਲ ਕੀ ਆ, ਇਹਦਾ ਆਪਾਂ ਘਰ ਨਹੀਂ ਟੁੱਟਣ ਦੇਣਾ। ਉਹ ਕਹਿੰਦੀ ਮੈਂ ਆਪਣੇ- ਆਪਣੇ ਘਰ 'ਚ।
ਲੈ ਵਿਚਾਰੇ ਲੈ ਹੀ ਆਏ ਆ। ਪੀਓ, ਗਰਮੀ ਬੜੀ ਆ।
ਲੈ ਉਹਨੂੰ ਗੋਡਾ ਮਾਰਦਾ ਉਸਤਾਦ ਹੋਣਾ।
ਯਾਰ ਲੈ। Hello hello hello
hello.
ਇੰਨਾ ਨਹੀਂ ਭੈਣ ਜੀ।
ਵੇਖਾਂ ਹਟੀ ਨਹੀਂ ਗਈ।
ਥੋੜਾ ਇੱਧਰ ਨੂੰ।
ਵੇਖਾਂ ਹਟੀ ਨਹੀਂ ਗਈ। ਮੈਂ ਆਖਿਆ ਵੀ ਸੀ ਵੀ ਇਹਦੇ ਕੰਨ ਨਾ ਭਰੀ, ਕੰਨ ਨਾ ਭਰੀ। ਆਏ ਵੇਖਾਂ ਰੁਪਿੰਦਰ ਕੀ ਗੱਲਾਂ ਕਰਨ ਡਈ ਹੈ।
ਆ ਜਾਓ ਮੰਮੀ।
ਉਹ ਮੰਮੀ ਗੱਲਾਂ ਕੀ ਕਰਨੀਆਂ ਵਾ, ਜਿਹੜੀਆਂ ਘਰ ਦੀਆਂ ਗੱਲਾਂ ਹੁੰਦੀਆਂ ਵਾ ਨਾ, ਉਹ ਆਪਣੇ ਕੋਲ ਹੀ ਰੱਖਿਆ ਕਰੋ ਦੋਵੇਂ ਜਾਣੀਆਂ। ਮੈਨੂੰ ਤਾਂ ਅੱਗੇ ਬੜੀ ਟੈਨਸ਼ਨ ਪਈ ਹੈ।
ਨਹੀਂ ਤੂੰ ਵੀ ਸੁਣ ਕੇ ਜਾ, ਬਹਿ ਜਾ ਰੱਖ। ਰੁਪਿੰਦਰ ਤੈਨੂੰ ਮੈਂ ਰੋਕਿਆ ਵੀ ਨਾ ਵੀ ਇਹ ਗੱਲਾਂ ਨਾ ਕਰਿਆ ਕਰ, ਪਰ ਤੂੰ ਹਟੀ ਨਹੀਂ।
ਉਹ ਮੰਮੀ ਮੇਰੀ ਸੁਣੋ ਗੱਲ, ਜਿਹੜੀਆਂ ਘਰ ਦੀਆਂ ਗੱਲਾਂ ਹੁੰਦੀਆਂ ਵਾ ਨਾ, ਦੋਵੇਂ ਜਾਣੀਆਂ ਆਪਣੇ ਕੋਲੋਂ ਰੱਖਿਆ ਕਰੋ, ਕੋਲੋਂ ਰੱਖਿਆ ਕਰੋ।
ਹਾਏ ਰੱਬਾ।
ਕੋਲ ਰੱਖਿਆ ਕਰੋ, ਇੱਥੇ ਕਰਾ ਲਓ ਫਿਰ।
ਮੈਂ ਕੇ ਜਾਣਾ ਮੈਂ ਦਾਦਾ।
ਰੁਪਿੰਦਰ ਕੀ ਗੱਲਾਂ ਕਰਨ ਡਈ ਆ? ਆਖਿਆ ਨਾ ਤੈਨੂੰ ਮੈਂ ਵੀ ਇਹ ਗੱਲਾਂ ਨਾ ਕਰਿਆ ਕਰ, ਪਰ ਤੂੰ ਹਟੀ ਨਹੀਂ ਗਈ।
ਮੰਮੀ ਮੇਰੀ ਸੁਣੋ ਗੱਲ, ਘਰ ਦੀਆਂ ਜਿਹੜੀਆਂ ਗੱਲਾਂ ਵਾ ਨਾ, ਆਪਣੇ ਕੋਲ।
ਹਾਏ ਕੀ ਕਰਦੇ ਆ ਵੀ।
ਮੈਨੂੰ ਨਹੀਂ ਇਹ ਗੱਲਾਂ ਚ ਲਿਆਉਣਾ।
ਰੁਪਿੰਦਰ ਕੀ ਗੱਲਾਂ ਕਰਨ ਡਈ ਆ? ਤੈਨੂੰ ਮੈਂ ਮਨਾ ਵੀ ਕੀਤਾ ਸੀ ਨਾ, ਪਰ ਤੂੰ ਹਟੀ ਨਹੀਂ ਗਈ ਇਹਨਾਂ ਗੱਲਾਂ ਤੋਂ।
ਉਹ ਮੰਮੀ ਮੇਰੀ ਸੁਣੋ ਗੱਲ, ਜਿਹੜੀਆਂ ਘਰ ਦੀਆਂ ਗੱਲਾਂ ਹੁੰਦੀਆਂ ਨਾ, ਆਪਣੇ ਕੋਲ ਰੱਖਿਆ ਕਰੋ। ਮੈਨੂੰ ਤਾਂ ਅੱਗੇ ਬੜੀ ਟੈਨਸ਼ਨ ਪਈ ਆ।
ਰੁਪਿੰਦਰ ਕੀ ਕਹਿਣ ਡਈ ਆ?
ਇਹ ਸੰਦੀਪ ਦੀਦੀ ਤੁਸੀਂ ਆਉਂਦੇ ਜੇ ਸ਼ੀਸ਼ੇ 'ਚ ਭਾਈ ਥੋੜੀ ਜਿਹੀ ਲਾਈਟ।
ਰੁਪਿੰਦਰ ਕੀ ਕਹਿਣ ਡਈ ਸੀ ਮੁੰਡੇ ਨੂੰ ਤੂੰ?
ਭੈਣ ਜੀ।
ਰੁਪਿੰਦਰ ਕੀ ਕੰਨ ਭਰਨ ਡਈ ਸੀ ਤੂੰ ਮੁੰਡੇ ਦੇ?
ਮੰਮੀ ਜੀ ਮੈਂ ਤਾਂ ਕੁਛ ਵੀ ਨਹੀਂ ਕਿਹਾ ਹੈਗਾ।
ਕੁੜੀ ਘੜੀ ਪਲ ਆਈ ਸੀ, ਜੇ ਉਹਨੇ ਕਹਿਤਾ ਤੇ ਫਿਰ ਕਾਹਦੀ ਗੱਲ ਆ, ਆਖਰ ਕਿੱਦਾਂ ਦੀ ਆ ਗਈ ਸੀ?
ਦੀਦੀ ਹੈ ਦੀਦੀ ਕਹਿ ਜੇ ਮੰਮੀ ਜੀ ਤੁਸੀਂ ਗੱਲ ਦੱਸਣ ਦੀ ਗੱਲ ਕਰਨ ਦੇ ਆ ਨਾ, ਹੁਣ ਅਕਸਰ ਗੱਲ ਤੇ ਮੈਂ ਇਹਨਾਂ ਨਾਲ ਹੀ।
ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ, ਦੱਸ ਇਹ ਕੀ ਦੱਸਣ ਪਈ ਸੀ ਇਹਨੂੰ? ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਘਰ ਦੀਆਂ ਦੱਸਦੀ ਰਹਿੰਦੀ, ਦੱਸ।
ਗਲਤ ਹੋਇਆ, ਮੈਂ ਵੀ ਕਹਿਣ ਲੱਗੀ।
ਲਵਲੀ ਮੇਰੀ ਸੁਣ ਗੱਲ ਜਰਾ ਕੁ ਨਾ।
ਵਨ ਵਨ।
ਲਵਲੀ ਮੇਰੀ ਗੱਲ ਸੁਣ, ਜਰਾ ਕੁ ਨਾ ਇਹਨੂੰ ਦਬਕੇ ਥੱਲੇ ਰੱਖਿਆ ਹੋਏ ਰੱਬਾ।
ਸੌਰੀ ਸੌਰੀ, ਪਾਣੀ ਪੀ ਲੈਂਦਾ ਹੁੰਦਾ।
ਉਹਦੇ ਹੁੰਦਿਆਂ ਨਹੀਂ ਪੈਂਦਾ।
ਉਹ ਸਾਰਾ ਕੰਮ ਸਾਂਭ ਕੇ ਰੱਖਦੀ ਸੀ ਤੇ ਜਿਹਨੇ ਆਖ ਹੀ ਦਿੱਤਾ ਆ ਤੇ ਫਿਰ ਗੱਲ ਆਖਰ ਕਦੀ ਹੋਵੇਗਾ।
ਮੈਂ ਖਲੋ ਕੇ ਕਹਿਣਾ ਨਾ।
ਖੜੇ ਪੈਰ ਹੁਣ ਏਸੀ ਕਿੱਥੋਂ ਲੈ ਕੇ ਆਈਏ? ਜੇ ਮੰਨ ਲਓ ਅਸੀਂ ਆਪਣੇ ਘਰ ਵਿੱਚ ਕੱਢ ਲਈ। ਹੁਣ ਮੈਂ ਤੇ ਉਹਨੂੰ ਇਹ ਵੀ ਗੱਲ ਕਹੀ ਆ, ਮੈਂ ਕਿਹਾ ਚੱਲ ਜੇ ਨਹੀਂ ਤੇ ਸਾਂਝੇ ਥਾਂ ਲਵਾ ਲੈਨੇ ਆ ਤੇ ਚੱਲ ਸਾਰਿਆਂ ਦਾ ਸਰਦਾ ਸ- ਕੱਢ ਲੈ।
ਆਂਦਾ।
ਹਾਂਜੀ, ਨਹੀਂ ਨਾ ਤੁਹਾਡੇ ਗਲੇ ਦਾ।
Two one.
ਤੇ ਮੈਂ ਕਿਹਾ ਵੀ ਚੱਲ ਸਾਰਿਆਂ ਦਾ ਸਰਦਾ ਜਾਊਗਾ ਤੇ ਉਹ ਵੀ ਗੱਲ ਤੇ ਨਹੀਂ ਆਉਂਦੀ।
ਵੇਖ ਜੋਬਨ, ਵੱਡੀ ਕਦੋਂ ਦੀ ਆਈ ਆ, ਉਹਨੇ ਕਦੀ ਮੇਰੇ ਨਾਲ ਨੇਕੀ ਨਹੀਂ ਕੀਤੀ। ਮੈਂ ਉਹਨੂੰ ਦਬਕੇ ਵੀ ਮਾਰ ਲੈਨੀ ਆ, ਸਾਰੇ ਕੰਮ ਕਰ ਲੈਨੀ ਆ। ਜੇ ਹੁਣ ਕਵੇ ਨਾ ਵੀ ਮੈਨੂੰ ਕੱਲੀ ਨੂੰ ਏਸੀ ਮੇਰੇ ਕਮਰੇ ਵਿੱਚ ਲਵਾ ਕੇ ਦਿਓ, ਉਹ ਤਾਂ ਨਹੀਂ ਪੁੱਤ ਗੱਲ ਬਣਨੀ। ਇਹਦੇ ਵੱਲ ਵੇਖ ਕੇ ਉਹਨੇ ਕਹਿਣਾ ਮੈਨੂੰ ਵੀ ਚਾਹੀਦਾ। ਫਿਰ ਇੱਕ ਨਹੀਂ, ਫਿਰ ਤਿੰਨ ਲਵਾਓ, ਇੱਕ ਨਾਲ ਨਹੀਂ ਕੁਛ ਬਣਨਾ। ਬਾਹਰ ਦਾ ਫਿਰ ਵੇਖੀ ਜਾਊ ਵੀ ਜਾਣਾ ਕਿ ਨਹੀਂ ਜਾਣਾ। ਦੀਪਾ।
ਕੋਈ ਨਹੀਂ, ਫਿਰ ਮਾਰਾਂਗੇ ਤਰਲਾ, ਕੀ ਕਰਨਾ ਵਾ? ਮੈਂ ਆਪ ਗੱਲ ਕਰ ਲੈਣਾ ਉਹਨਾਂ ਨਾਲ। ਕੱਟ ਲਈ ਆ। ਨਹੀਂ ਪਿਆਰ ਹੀ ਨਹੀਂ ਹੋਏ।
Two one. Three two one. Two one.
ਜੇ ਤੇ ਏਸੀ ਲਿਆ ਕੇ ਦੇਣ ਜੋਗੇ ਹੈਗੇ ਜੇ ਤੇ ਮੈਨੂੰ ਦੱਸ ਦਿਓ, ਨਹੀਂ ਤੇ ਮੈਂ ਪਿੰਡ ਚੱਲ ਜਾਂਦੀ ਹਾਂ।
ਜੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭਾਬੀ ਨਾਲ ਆਪਾਂ ਗੱਲ ਕਰੀਏ ਕਰੀ ਜਾ ਕੇ।
ਕੋਈ ਗੱਲ ਨੀ, ਮੈਂ ਗੱਲ ਕਰ ਲੈਣਾ ਤੇ ਤੂੰ ਕਰਨਾ ਤੂੰ ਕਰ ਲਾ।
ਇੱਥੇ ਇੱਥੇ ਕੱਟ ਲਓ ਤੇ।
ਤੇ ਮੈਂ Sandeep ਨੂੰ ਸੰਦੀਪ ਮੇਰੀ ਗੱਲ ਸੁਣ, ਪਤਾ ਗੱਲ ਕੀ ਆ, ਇਹਦਾ ਆਪਾਂ ਘਰ ਨਹੀਂ ਟੁੱਟਣ ਦੇਣਾ।
Two one.
ਉਹ ਕਹਿੰਦੀ ਮੈਂ ਪਾਪਾ ਆਪਣੇ ਘਰ।
ਲੈ ਵਿਚਾਰੇ ਲੈ ਹੀ ਆਏ ਆ। ਪੀਓ, ਗਰਮੀ ਬੜੀ ਆ।
ਲੈ ਉਹਨੂੰ ਗੋਡਾ ਮਾਰਦਾ ਉਸਤਾਦ ਹੋਣਾ।
ਯਾਰ ਲੈ। Hello hello hello.
Hello.
ਇੰਨਾ ਨਹੀਂ ਭੈਣ ਜੀ,
ਵੇਖਾਂ ਹਟੀ ਨਹੀਂ ਗਈ,
ਥੋੜਾ ਇੱਧਰ ਨੂੰ।
ਵੇਖਾਂ ਹਟੀ ਨਹੀਂ ਗਈ। ਮੈਂ ਆਖਿਆ ਵੀ ਸੀ ਵੀ ਇਹਦੇ ਕੰਨ ਨਾ ਭਰੀ, ਕੰਨ ਨਾ ਭਰੀ ਆਏ।